ਹਾਂਜੀ, ਅੰਮ੍ਰਿਤਸਰ ਦੇ ਖੰਡਵਾੜਾ ਇਲਾਕੇ ਦੇ ਵਿੱਚ ਇੱਕ ਮੰਦਿਰ ਤੇ ਹਮਲਾ ਹੋਇਆ ਵਾ। ਇੱਕ ਕੋਈ ਬੰਬ ਸੁੱਟਿਆ ਗਿਆ ਵਾ। ਇਹ ਰਾਤ ਸਾਢੇ ਬਾਰਾਂ ਵਜੇ ਹੋਇਆ। ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਫੋਟੋ ਤੋਂ ਪਤਾ ਲੱਗਾ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਜੋ ਸਵਾਰ ਸਨ, ਉਹਨਾਂ ਦੇ ਹੱਥ ਵਿੱਚ ਝੰਡਾ ਸੀ। ਕਾਫੀ ਦੇਰ ਮੋ- ਮੋਟਰਸਾਈਕਲ ਤੇ ਮੰਦਿਰ ਦੇ ਬਾਹਰ ਖੜੇ ਰਹੇ ਔਰ ਫਿਰ ਉਹਨਾਂ ਨੇ ਕੋਈ ਬੰਬ ਵਰਗੀ ਚੀਜ਼ ਮੰਦਿਰ ਦੇ ਅੰਦਰ ਸੁੱਟੀ, ਜਿਸ ਤੋਂ ਬਾਅਦ ਇੱਕ ਜ਼ੋਰਦਾਰ ਧਮਾਕਾ ਹੋਇਆ। ਧਮਾਕੇ ਦੇ ਸਮੇਂ ਮੰਦਿਰ ਦਾ ਪੁਜਾਰੀ ਵੀ ਅੰਦਰ ਸੀ, ਪਰ ਖੁਸ਼ਕਿਸਮਤੀ ਨਾਲ ਉਹ ਬਚ ਗਿਆ। ਇਸ ਧਮਾਕੇ ਵਿੱਚ ਕਿਸੇ ਦੇ ਘਾਇਲ ਹੋਣ ਦੀ ਖਬਰ ਨਹੀਂ ਹੈ, ਪਰ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮੰਦਿਰ ਤੇ ਪਹਿਲਾ ਹਮਲਾ, ਮੰਦਿਰ ਖੰਡਵਾੜਾ ਇਲਾਕੇ ਠਾਕਰ ਦੁਆਰਾ ਹੈ, ਉੱਤੇ ਹਮਲਾ ਹੋਇਆ ਹੈ। ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਫੋਟੋ ਆਪਣੇ ਕਬਜ਼ੇ ਵਿੱਚ ਲੈ ਕੇ ਤਫਤੀਸ਼ ਜਾਰੀ ਕਰ ਦਿੱਤੀ ਆ। ਪੁਲਿਸ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਸ ਹਮਲੇ ਦੇ ਪਿੱਛੇ ਮਨੋਰਥ ਕੀ ਸੀ। ਇਹ ਮੰਦਿਰ ਤੇ ਪਹਿ- ਆਪਣੀ ਤਰ੍ਹਾਂ ਦਾ ਪਹਿਲਾ ਹਮਲਾ ਵਾ। ਠਾਕਰ ਦੁਆਰਾ ਨਾਮ ਦਾ ਇਹ ਮੰਦਿਰ ਹੈ ਖੰਡਵਾੜਾ ਇਲਾਕੇ ਦੇ ਵਿੱਚ, ਜਿਸ ਤੇ ਕੋਈ ਗ- ਬੰਬ ਜਾਂ ਗ੍ਰਨੇਡ ਵਗੈਰਾ ਸੁੱਟਿਆ ਗਿਆ ਔਰ ਧਮਾਕਾ ਹੋਇਆ। ਧਮਾਕਾ ਕਾਫੀ ਜ਼ੋਰਦਾਰ ਸੀ। ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਜਾਂਚ ਕਰ ਰਹੀ ਆ।